ਗੋਪੀ, ਓ ਗੋਪੀ, ਕੀ ਕਹਿੰਦੀ ਆ ਕਣਕ ਤੇਰੀ?
ਹਾਂਜੀ। ਆਪਾਂ ਬਾਈ ਆਪਣੇ ਕੋਲੇ ਤਾਂ ਮੇਰੀ ਗੱਲ ਸੁਣ, ਵਾਹਣ ਠੇਕੇ ਤੇ ਹੁੰਦਾ ਨਾਲ ਹਨਾ, ਅਗਲਾ ਓੜਾ ਓੜਾ ਮਿਣ ਕੇ ਦਿੰਦਾ।
ਹਾਂ, ਮਿਣ ਕੇ ਦਿੰਦਾ।
ਆਪਾਂ ਅਠਾਰਾਂ ਕਿੱਲਿਆਂ ਦੀ ਕਣਕ ਵੇਚੀ ਸੀਗੀ, ਨੌ ਸੌ ਤੇ ਦੋ ਗੱਟੇ ਹੋਏ ਆ।
ਹਾਂ ਹਾਂ।
ਠੀਕ ਆ, ਬਹੱਤਰ ਹਜ਼ਾਰ ਨੂੰ ਠੇਕੇ ਤੇ ਸੀਗੀ।
ਹਾਂ।
ਠੀਕ ਆ, ਤੇ ਪਹਿਲਾਂ ਝੋਨਾ ਹੋਇਆ ਸੀਗਾ ਆਪਣਾ, ਉਹ ਵੀ ਵਧਗਾ ਹੋ ਗਿਆ ਸੀਗਾ, ਉਹਦੀ ਵੀ ਪਰਚੀ ਪਈ ਆ ਘਰੇ।
ਹੂੰ। ਹਾਂ।
ਤੇ ਇੱਕੀ ਹਜ਼ਾਰ ਖਣੀ ਸਾਢੇ ਇੱਕੀ ਹਜ਼ਾਰ ਦਾ ਝਾਰ ਵੇਚਤਾ।
ਚਾਰ ਵਜੇ ਤੱਕ।
ਦੂਜੀ ਕਣਕ ਘਰੇ ਪਈ ਆ, ਉਹ ਡਰਮ ਭਰ ਕੇ ਜੇ ਵਧੀ ਤੇ ਆਪਣੀ ਬਈ ਚੌਂਹਠ ਕਮਾਣ ਹੋਈ ਆ।
ਕਿੱਥੇ ਜੇ ਕਹਿ ਦਗੇ? ਚੌਂਹਠ ਜਮਾਂ ਸਹੀ ਆ ਗੋਪੀ, ਹਨਾ?
ਚੌ ਹਾਂ ਬਈ ਵਾਹਣ ਹੀ ਠੇਕੇ ਤੇ ਆ ਯਾਰ, ਕੌਣ ਅਗਲਾ ਓੜਾ ਨਹੀਂ ਉਹ ਕਰਦਾ ਸਰਸਾਂਗਾਂ ਦੇ ਪੈਸੇ ਲੈ ਲੈਂਦੇ ਅਗਲੇ, ਆਂਦੇ ਸਾਡੇ ਤਾਂ ਇੰਨੇ ਮਰਲੇ ਉੱਤੇ ਆ।
ਝੂਠ ਦਾ ਤਾਂ ਕੋਈ ਕਰਦਾ। ਤੇ ਬਾਈ ਜਿਹੜੇ ਹੁਣ ਇੰਨੇ ਮਰਲੇ ਉੱਤੇ ਹਨਾ, ਤੇ ਬਾਈ ਇਹ ਕੰਪੈਨ ਵਾਲਿਆਂ ਨੂੰ ਕਈ ਤਾਂ ਝੂਠ ਮਾਰ ਜਾਂਦੇ ਆ।
ਹਾਂ ਹਾਂ, ਨਹੀਂ ਨਹੀਂ ਝੂਠ ਬਈ ਮੇਰੀ ਗੱਲ ਤਾਂ ਸੁਣ, ਝੂਠ ਆਪਣਾ ਯਾਰ ਹੈ ਹੀ ਨਹੀਂ, ਭਾਵੇਂ ਕੋਈ ਵਾਹਣ ਮਿਲ ਲੇ।
ਹੈ ਹੂੰ, ਮਾਣ ਮਿਲੇ।
ਨੌ ਸੌ ਦੋ ਗੱਟੇ ਹੋਏ ਆ, ਅਠਾਰਾਂ ਕਿੱਲੇ ਸੀ।
ਹੂੰ।
ਹਿਸਾਬ ਵੀ ਮੈਂ ਤਾਂ ਆੜ੍ਹਤੀਏ ਦੇ ਮਲੀਮ ਤੋਂ ਲਵਾਇਆ, ਉਹ ਕਹਿੰਦਾ ਵੀ ਚੌ ਹਾਂ ਉਹ ਕਹਿੰਦਾ ਵੀ ਤੇਰੀ ਚੌਂਹਠ ਮਣ ਹੋਈ ਆ।
ਵੜਾਈ ਵੜਾਈ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ ਹਨਾ। ਚੌਂਹਠ ਮਣ ਹੋਈ ਆ।
ਹਾਂ।
ਲੈ ਵੀ ਗੋਪੀ ਨੇ ਝਾੜ ਦੱਸਿਆ ਸਹੀ।